ਹਾਂਜੀ, ਆਪਾਂ ਪੂੜੇ ਬਣਾਵਾਂਗੇ। ਆਹ ਆਪਾਂ ਆਟਾ ਗੁੰਨਣ ਲੱਗੇ ਹੋਏ ਆ। ਆਹ ਦੇਖੋ, ਇਹੋ ਜਿਹਾ ਆਟਾ ਕਰ ਲਓ ਬਸ। ਆਹ ਦੇਖੋ, ਪੂੜਿਆਂ ਦਾ ਇਹੋ ਜਿਹਾ ਆਟਾ ਹੁੰਦਾ। ਆਹ ਦੇਖੋ, ਵਿੱਚ ਆਪਾਂ ਨੇ ਥੋੜ੍ਹੀ ਜਿਹੀ ਸੌਂਫ ਪਾ ਲਈ ਤੇ ਇੰਨਾ ਆਟਾ ਆਪਾਂ ਨੇ ਕਰ ਲਿਆ। ਗੁੜ ਘੋਲਿਆ ਪਿਆ ਸੀ, ਮੈਂ ਕਿਹਾ ਗੁੜ ਫਿਰ ਫਾਲਤੂ ਜਾਊਗਾ, ਆਪਾਂ ਨੇ ਕੇਨੀ 'ਚ ਪਿਆ ਸੀ। ਹੁਣ ਆਪਾਂ ਪੂੜੇ ਬਣਾਵਾਂਗੇ। ਆਪਾਂ ਨੇ ਗੈਸ ਚਾਲੂ ਕਰ ਲਿਆ, ਆਪਾਂ ਬਣਾਉਣ ਲੱਗੇ ਪਏ ਬਸ। ਤੇ ਤੁਹਾਨੂੰ ਪੂੜੇ ਸਾਡੇ ਵਧੀਆ ਲੱਗੇ ਤਾਂ ਤੁਸੀਂ ਸਾਡੀ ਵੀਡੀਓ ਲਾਈਕ ਤੇ ਕਮੈਂਟ, ਚੈਨਲ ਸਬਸਕਰਾਇਬ ਜ਼ਰੂਰ ਕਰ ਲਿਓ ਜੀ। ਅਸੀਂ ਬਣਾਉਂਦੇ ਹਾਂ ਬਸ। ਹਾਂਜੀ, ਆਪਣੇ ਪੂੜੇ ਹੁਣ ਬਣਨੇ ਸਟਾਰਟ ਹੋ ਗਏ ਨੇ। ਪੂੜਾ ਆਪਾਂ ਨੇ ਬਣਾ ਲਿਆ। ਹੁਣ ਆਪਾਂ ਨੇ ਇਹਨੂੰ ਥੱਲਣਾ ਕਿਵੇਂ ਹੈ? ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ। ਆ ਦੇਖੋ, ਐਵੇਂ ਕਰਕੇ ਫਿਰ ਇਹ ਟੁੱਟਦਾ ਨਹੀਂ ਹੈਗਾ, ਨਹੀਂ ਤਾਂ ਫਿਰ ਟੁੱਟ ਸਕਦਾ। ਆ ਦੇਖੋ, ਫਿਰ ਟੁੱਟਿਆ ਨਹੀਂ ਹੈਗਾ, ਨਹੀਂ ਤਾਂ ਫਿਰ ਟੁੱਟ ਵੀ ਜਾਂਦਾ ਪੂੜਾ। ਜਿਹਨੂੰ ਜਿਹਨੂੰ ਪਸੰਦ ਹੋਏ ਨਾ ਪੂੜੇ, ਜ਼ਰੂਰ ਲਿਖਣਾ ਕਿ ਪੂੜੇ ਸਾਨੂੰ ਪਸੰਦ ਨੇ। ਹਾਂਜੀ, ਆ ਬਣੇ ਪਏ ਨਾ ਤਿਆਰ, ਹੁਣ ਸਾਰੇ ਬਣ ਜਾਣਗੇ। ਲਓ ਜੀ, ਆਪਾਂ ਨੇ ਪੂੜੇ ਬਣਾ ਲਏ ਨੇ। ਆਹ ਦੇਖੋ, ਆਹ ਪੂੜਾ ਤਿਆਰ ਪਿਆ। ਜਿਹਨੂੰ ਜਿਹਨੂੰ ਟੇਸਟੀ ਲੱਗਦਾ ਤੇ ਖਾਓ ਅੰਬ ਦੇ ਅਚਾਰ ਨਾਲ। ਆ ਬਾਕੀ ਆ ਪਏ ਨੇ। ਜੇ ਵੀਡੀਓ ਸਾਡੀ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ, ਸਬਸਕਰਾਇਬ ਚੈਨਲ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ, ਆਪਾਂ ਨੇ ਗੁੜ ਘੋਲਿਆ ਹੋਇਆ ਸੀਗਾ, ਮੈਂ ਕਿਹਾ ਫਾਲਤੂ ਜਾਊਗਾ ਕੈਥਲ ਜਾਣ ਵਾਸਤੇ। ਫਿਰ ਅੱਜ ਕੈਥਲ ਗਏ ਨਹੀਂ ਸੀ, ਫਿਰ ਅਸੀਂ ਘਰੇ ਬਣਾ ਲਏ, ਖਾ ਲਏ ਬਸ ਪੂੜੇ। ਖਾਓ ਜੀ ਸਾਰੇ। ਜੇ ਵਧੀਆ ਲੱਗਿਆ ਦੱਸਿਓ ਜ਼ਰੂਰ ਕਮੈਂਟ ਕਰਕੇ ਕਿਹਨੂੰ ਕਿਹਨੂੰ ਪਸੰਦ ਨੇ।